ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫੇਰ ਤੋਂ ਤੁਹਾਡੇ ਨਾਲ ਇੱਕ ਨਵੀਂ ਜਗ੍ਹਾ ਦੇ ਉੱਪਰ ਸਾਂਝ ਪਾ ਰਹੇ ਹਾਂ। ਸੋ ਜ਼ਿਆਦਾ ਲੰਬਾ ਸਮਾਂ ਨਾ ਲਈਏ ਤੇ ਦੱਸ ਦਈਏ ਕਿ ਅਸੀਂ ਅੱਜ ਪਹੁੰਚੇ ਹਾਂ ਦੋਸਤੋ ਜਲਿਆਂਵਾਲਾ ਬਾਗ। ਆਓ ਉੱਥੋਂ ਦੇ ਇਤਿਹਾਸ ਬਾਰੇ ਕਰਦੇ ਹਾਂ ਡੂੰਘੀਆਂ ਗੱਲਾਂ ਬਾਤਾਂ। ਸੋ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈਗਾ, ਜਦੋਂ ਆਪਾਂ ਛੋਟੇ ਹੁੰਦੇ ਪੜ੍ਹਦੇ ਸੀਗੇ ਕਿ ਪੰਜਾਬ ਦੀ ਕੀ ਦੇਣ ਰਹੀ ਹੈ ਆਜ਼ਾਦੀ ਲਹਿਰ ਬਾਰੇ। ਸੋ ਜਲਿਆਂਵਾਲਾ ਬਾਗ ਦਾ ਜੋ ਹੱਤਿਆਕਾਂਡ ਹੋਇਆ ਗਿਆ, ਇਹ ਵਰਲਡ ਲੈਵਲ ਦੀਆਂ ਗੱਲਾਂ ਬਾਤਾਂ ਨੇ, ਜਿਹਦੇ ਨਾਲ ਕਿ ਹਰ ਇੱਕ ਦਾ ਦਿਲ ਉਹ ਕੰਬਿਆ, ਜੋ ਅੱਜ ਤੱਕ ਵੀ ਜਿਹਦਾ ਰੋਸ ਲੋਕਾਂ ਦੇ ਵਿੱਚ ਅੱਜ ਵੀ ਹੈਗਾ। ਗੱਲ ਕਰ ਲਈਏ, ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਹ ਹੱਤਿਆਕਾਂਡ ਵਾਪਰਦਾ ਦੋਸਤੋ। ਇਹ ਹੱਤਿਆਕਾਂਡ ਦੀ ਵਜ੍ਹਾ ਕੀ ਸੀ? ਹੱਤਿਆਕਾਂਡ ਰੌਲਟ ਐਕਟ ਉਦੋਂ ਕੋਈ ਪਾਸ ਕਰਨ ਹੋਣ ਜਾ ਰਿਹਾ ਸੀਗਾ, ਉਹਦੇ ਵਿਰੋਧ ਦੇ ਵਿੱਚ ਵਿਸਾਖੀ ਦਾ ਮੇਲਾ ਸੀਗਾ ਉਦੋਂ ਅੰਮ੍ਰਿਤਸਰ। ਸੋ ਇੱਕ ਜਲਿਆਂਵਾਲੇ ਬਾਗ ਦੇ ਵਿੱਚ ਨਾ ਸ਼ਾਂਤਮਈ ਭੀੜ ਜਿਹੜੀ ਸੀ ਇਕੱਠੀ ਸੀ ਉਦੋਂ। ਸੋ ਡਾਕਟਰ ਸੈਫੂਦੀਨ ਕਿਚਲੂ ਅਤੇ ਡਾਕਟਰ ਸੱਤਿਆਪਾਲ ਦੀ ਉਸ ਸਮੇਂ ਗ੍ਰਿਫਤਾਰੀ ਹੋਈ ਸੀਗੀ। ਜਨਤਕ ਇਕੱਠ ਦੇ ਜਵਾਬ ਦੇ ਵਿੱਚ ਨਾ ਅਸਥਾਈ brigadier general R E H Dyer ਨੇ ਬ੍ਰਿਟਿਸ਼ ਭਾਰਤੀ ਫੌਜ ਅਤੇ ਗੋਰਖਾ ਰੈਜੀਮੈਂਟਾਂ ਨੂੰ ਨਾਲ ਲੋਕਾਂ ਨੂੰ ਘੇਰ ਲਿਆ ਉਹਨਾਂ ਨੇ। ਜਲਿਆਂਵਾਲਾ ਬਾਗ ਤੋਂ ਸਿਰਫ ਇੱਕ ਪਾਸੇ ਹੀ ਨਿਕਲਿਆ ਜਾ ਸਕਦਾ ਸੀ ਦੋਸਤੋ, ਕਿਉਂਕਿ ਬਾਕੀ ਜਿਹੜੀਆਂ ਤਿੰਨੇ ਪਾਸੇ ਦੀਆਂ ਇਮਾਰਤਾਂ ਸੀ ਉਹਨਾਂ ਨੇ ਮਤਲਬ ਹਕੂਮਤ ਨੇ ਉਹਨਾਂ ਨੂੰ ਘੇਰ ਲਿਆ ਸੀ ਤਿੰਨਾਂ ਪਾਸਿਆਂ ਤੋਂ। ਆਪਣੀਆਂ ਫੌਜਾਂ ਦੇ ਨਾਲ ਬਾਹਰ ਨਿਕਲਣ ਤੋਂ ਰੋਕਣ ਤੋਂ ਬਾਅਦ ਉਹਨਾਂ ਨੇ ਜਦੋਂ ਭੀੜ ਦੇ ਉੱਤੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਦੋਸਤੋ, ਤਾਂ ਪ੍ਰਦਰਸ਼ਨਕਾਰੀ ਸੀ ਜਿਹੜੇ ਉਹ ਭੱਜਣ ਦੀ ਕੋਸ਼ਿਸ਼ ਕਰਦੇ ਸੀਗੇ, ਤਾਂ ਉਹਨਾਂ ਉੱਪਰ ਗੋਲੀਬਾਰੀ ਹੋਈ। ਗੋਲੀਬਾਰੀ ਮਤਲਬ ਇੰਨੀ ਜ਼ਿਆਦਾ ਭਿਆਨਕ ਸੀ ਦੋਸਤੋ ਕਿ ਲੋਕ ਡਰਦੇ ਮਾਰਾ ਇੱਕ ਦੂਜੇ ਦੇ ਉੱਪਰ ਲਤਾੜੇ ਗਏ ਅਤੇ ਕੁਝ ਨੇ ਜਿਹੜਾ ਇੱਥੇ ਖੂਹ ਬਣਿਆ ਹੋਇਆ ਹੈਗਾ, ਉਹ ਖੂਹ ਦੇ ਵਿੱਚ ਛਾਲਾਂ ਮਾਰ ਮਾਰ ਕੇ ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ ਦੋਸਤੋ। ਆਪਣੀਆਂ ਜਾਨਾਂ ਨਿਛਾਵਰ ਕਰਨੀਆਂ ਪੈ ਗਈਆਂ ਲੋਕਾਂ ਨੂੰ। ਸੋ ਸਾਰਾ ਇੱਥੇ ਪ੍ਰੋਜੈਕਟ ਦੇ ਰਾਹੀਂ ਸਿਸਟਮ ਹੈ ਜਿਹੜਾ ਉਹ ਸਮਝਾਇਆ ਜਾਂਦਾ ਹੈਗਾ, ਕੀ ਗੱਲਬਾਤ ਹੋਈ, ਕਿਵੇਂ ਉਸ ਉਦੋਂ ਦੀ ਲਹਿਰ ਸੀਗੀ, ਕਿੰਨੀਆਂ ਮੌਤਾਂ ਹੋਈਆਂ, ਉਹ ਸਾਰਾ ਤੁਹਾਨੂੰ ਮੈਂ ਅੱਗੇ ਦੱਸ ਦਾਂਗਾ ਦੋਸਤੋ।
ਸੋ ਪੰਜਾਬ ਦੇ ਜੇ ਆਪਾਂ ਸੰਘਰਸ਼ ਦੀ ਗੱਲ ਕਰੀਏ ਦੋਸਤੋ, ਤਾਂ ਪੰਜਾਬ ਨੇ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ ਨੇ ਹਰ ਇੱਕ ਲਹਿਰ ਦੇ ਵਿੱਚ। ਜਿਵੇਂ ਅਠਾਰਾਂ ਸੌ ਸਤਵੰਜਾ ਦੇ ਵਿੱਚ ਕੂਕਾ ਲਹਿਰ ਵੀ ਚੱਲੀ, ਫਿਰ ਪਗੜੀ ਸੰਭਾਲ ਜੱਟਾ ਲਹਿਰ ਚੱਲੀ। ਸੋ ਇਹਨਾਂ ਲਹਿਰਾਂ ਦੇ ਜੋ ਸੰਘਰਸ਼ ਸੀਗੇ, ਇਹਨਾਂ ਦੇ ਨਾਮ ਅੱਜ ਵੀ ਸੁਨਹਿਰੀ ਪੰਨਿਆਂ ਦੇ ਵਿੱਚ ਇਤਿਹਾਸ ਦੇ ਵਿੱਚ ਦਰਜ ਨੇ ਦੋਸਤੋ। ਗੱਲ ਕਰ ਲਾਂ ਮੈਂ ਜਲਿਆਂਵਾਲੇ ਬਾਗ ਦੀ ਦੋਸਤੋ, ਤਾਂ ਇੱਕ ਅੰਦਾਜ਼ਾ ਦੱਸਿਆ ਜਾਂਦਾ ਹੈਗਾ ਕਿ ਤਿੰਨ ਸੌ ਉਨਾਸੀ ਤੋਂ ਵੱਧ ਤਾਂ ਮੌਤਾਂ ਹੋ ਗਈਆਂ ਸੀ ਦੋਸਤੋ। ਪੰਦਰਾਂ ਸੌ ਤੋਂ ਵੱਧ ਲੋਕਾਂ ਜਿਹੜੀ ਦੀ ਗਿਣਤੀ ਤਾਂ ਵੈਸੇ ਜ਼ਿਆਦਾ ਕਹਿੰਦੇ ਪੰਦਰਾਂ ਸੌ ਲੋਕਾਂ ਤੱਕ ਹੈ, ਵੀ ਬਾਰਾਂ ਸੌ ਤੋਂ ਵੱਧ ਲੋਕ ਇੱਥੇ ਜ਼ਖਮੀ ਹੋਏ ਸੀਗੇ। ਸੋ ਕੁਝ ਇਹੋ ਜਿਹੇ ਵੀ ਲੋਕ ਸੀ ਕਹਿੰਦੇ ਜਿਹੜੇ ਮਤਲਬ ਇੱਕ ਸੌ ਬਾਨਵੇਂ ਦੇ ਲਗਭਗ ਲੋਕ ਸੀਗੇ ਜਿਹੜੇ ਉਹ ਗੰਭੀਰ ਜ਼ਖਮੀ ਹੋਏ ਸੀਗੇ। ਸੋ ਬ੍ਰਿਟੇਨ ਨੇ ਇਹ ਕਤਲੇਆਮ ਸੀਗਾ ਜਿਹੜਾ, ਇਹਦੀ ਰਸਮੀ ਤੌਰ 'ਤੇ ਕਦੇ ਮਾਫੀ ਨਹੀਂ ਮੰਗੀ ਹੈਗੀ, ਪਰ ਦੋ ਹਜ਼ਾਰ ਉੱਨੀ ਵਿੱਚ ਡੂੰਘੇ ਅਫਸੋਸ ਦਾ ਇਹਨਾਂ ਨੇ ਪ੍ਰਗਟਾਵਾ ਕੀਤਾ ਸੀਗਾ ਵੀ ਸਾਥੋਂ ਮਤਲਬ ਉੱਥੇ ਕੁਝ ਗਲਤੀਆਂ ਹੋਈਆਂ, ਹੈ ਨਾ। ਸੋ ਗੱਲ ਕਰ ਲਾਂ ਦੋਸਤੋ, ਜਦੋਂ ਇੱਥੇ ਆਉਂਦੇ ਹਾਂ ਨਾ ਤਾਂ ਮਨ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਂਦਾ ਹੈਗਾ। ਮੈਂ ਛੋਟੇ ਛੋਟੇ ਬੱਚਿਆਂ ਨੂੰ, ਆਪਣੇ ਧੀਆਂ ਨੂੰ ਅਸੀਂ ਨਾਲ ਲੈ ਕੇ ਤਾਂ ਆਏ ਹੈਗੇ ਕਿ ਮੈਂ ਇੱਕ ਹਰ ਵਾਰ ਸੋਚਦਾ ਹੁੰਦਾ ਕਿ ਉਹ ਚਿੰਗਾਰੀ ਜੋ ਅਣਖ ਦੀ ਅੱਜ ਤੋਂ ਕੁਝ ਸਮਾਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਵਿੱਚ ਸੀਗੀ, ਉਹ ਅੱਜ ਵੀ ਮਤਲਬ ਉਹ ਹੋਣੀ ਚਾਹੀਦੀ ਆ ਆਉਣ ਵਾਲੀ ਪੀੜ੍ਹੀ ਦੇ ਵਿੱਚ ਵੀ, ਕਿਉਂਕਿ ਪੰਜਾਬੀਆਂ ਨੇ ਕਦੇ ਵੀ ਕਿਸੇ ਦਾ ਜ਼ੁਲਮ ਜਾਂ ਹਾਰ ਨਹੀਂ ਮੰਨੀ ਕਿਸੇ ਦੇ ਅੱਗੇ। ਸੋ ਉਹ ਇਨਕਲਾਬ ਸੀਗਾ ਦੋਸਤੋ, ਇਨਕਲਾਬ ਦੇ ਮੂਹਰੇ ਬ੍ਰਿਟੇਨ ਨੂੰ ਲਾ ਲਓ ਜਾਂ ਬ੍ਰਿਟਿਸ਼ ਸਰਕਾਰ ਨੂੰ ਇੱਕ ਸਮਾਂ ਪਾ ਕੇ ਗੋਡੇ ਟੇਕਣੇ ਪਏ, ਜਿਹਦੇ ਵਿੱਚ ਕਿ ਪੰਜਾਬੀਆਂ ਨੇ, ਛੋਟੇ ਬੱਚਿਆਂ ਨੇ ਅਤੇ ਸਾਡੀਆਂ ਭੈਣਾਂ ਨੇ, ਜੋ ਬਹਾਦਰ ਔਰਤਾਂ ਸੀ, ਉਹਨਾਂ ਨੇ ਵੀ ਸਾਰਿਆਂ ਨਾਲੋਂ ਵੱਧ ਮਤਲਬ ਅੰਗਰੇਜ਼ ਸਰਕਾਰ ਨੂੰ ਆਪਣਾ ਲੋਹਾ ਮਨਾਇਆ, ਉਹਨਾਂ ਦੇ ਦੰਦ ਖੱਟੇ ਕੀਤੇ। ਸੋ ਉਸ ਸਮੇਂ ਨਾ ਗਦਰ ਦੀ ਗੂੰਜ ਨਾਂ ਦਾ ਇੱਕ ਅਖ ਅਖਬਾਰ ਵੀ, ਮੈਗਜ਼ੀਨ ਕੁਝ ਛਪੇ ਅਤੇ ਉਹਦੇ ਵਿੱਚ ਦੇਖਣ ਨੂੰ ਕੀ ਮਿਲਦਾ ਹੈਗਾ ਕਿ ਉਹਦੇ ਵਿੱਚ ਨਾ ਬ੍ਰਿਟਿਸ਼ ਸਰਕਾਰ ਦਾ ਜੋ ਜਲੂਸ ਸੀਗਾ ਉਹ ਨਿਕਲਿਆ। ਜਦੋਂ ਉਹ ਮੈਗਜ਼ੀਨ ਦੁਨੀਆ ਭਰ ਦੇ ਵਿੱਚ ਗਏ ਤਾਂ ਉਹਨਾਂ ਨੂੰ ਪਤਾ ਲੱਗਦਾ ਹੈਗਾ, ਤਾਂ ਉੱਥੋਂ ਦੇ ਲੋਕਾਂ ਨੇ ਵੀ ਉਹਨਾਂ ਨੂੰ ਲਾਹਨਤਾਂ ਪਾਈਆਂ ਕਿ ਵੀ ਤੁਸੀਂ ਗਲਤ ਕੀਤਾ, ਤੁਸੀਂ ਨੇ ਮਤਲਬ ਇੱਕ ਨਿਹੱਥੇ ਲੋਕਾਂ ਦੇ ਉੱਪਰ ਬੇਵਜ੍ਹਾ ਤੁਸੀਂ ਗੋਲੀ ਚਲਾ ਦਿੱਤੀ, ਠੀਕ ਹੈ ਨਾ। ਸੋ ਫਿਰ ਹੌਲੀ ਹੌਲੀ ਇਹ ਸੰਘਰਸ਼ ਤੇਜ਼ ਹੋਇਆ। ਇਹ ਉਹ ਖੂਹ ਆ ਦੋਸਤੋ, ਸੋ ਜਿਹਦੇ ਵਿੱਚ ਕਿ ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ, ਸਾਡੀਆਂ ਧੀਆਂ ਨੇ, ਭੈਣਾਂ ਨੇ ਜਿਉਂਦੇ ਜੀ ਆਪਣੀ ਪੱਤ ਬਚਾਉਣ ਦੇ ਲਈ ਲਾ ਲਓ।
ਆਪਣੇ ਆਪ ਨੂੰ ਕਿਵੇਂ ਨਾ ਕਿਵੇਂ ਉਹਨਾਂ ਦੀ ਗੋਲੀ ਤੋਂ ਬਚਾਉਣ ਲਈ ਲੋਕਾਂ ਨੇ ਅੰਨ੍ਹੇਵਾਹ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ। ਕੁਝ ਉਸ ਸਮੇਂ ਜੋ ਹਕੂਮਤ ਸੀ, ਉਹਨਾਂ ਨੇ ਵੀ ਗੋਲੀਆਂ ਮਾਰ ਮਾਰ ਕੇ ਵੀ ਲੋਕਾਂ ਨੂੰ ਸਿੱਟ ਦਿੱਤਾ, ਭਰ ਦਿੱਤਾ। ਇਹ ਖੂਹ ਕਹਿੰਦੇ ਲਾਸ਼ਾਂ ਨਾਲ ਭਰ ਗਿਆ ਸੀਗਾ ਇੱਕ ਸਮੇਂ ਦੇ ਦੌਰਾਨ। ਸੋ ਇੱਥੇ ਆ ਕੇ ਮਨ ਬਹੁਤ ਭਾਵੁਕ ਹੁੰਦਾ ਵੀ ਆਪਾਂ, ਮੈਂ ਆਪਣੇ ਛੋਟੇ ਬੱਚਿਆਂ ਨੂੰ ਵੀ ਜਿੰਨੀ ਕੁ ਨੌਲੇਜ ਆਪਣੇ ਕੋਲ ਸੀ ਉਹ ਦੱਸਣ ਦੀ ਕੋਸ਼ਿਸ਼ ਕੀਤੀ, ਤਾਂ ਕਿ ਜ਼ਿਆਦਾ ਨਹੀਂ ਗਾ, ਜੇ ਕਿਤੇ ਉਹਨਾਂ ਦੀ ਪੈੜ ਦੇ ਵਿੱਚ ਪੈੜ ਵੀ ਧਰ ਲਈਏ ਛੋਟਾ ਮੋਟਾ ਕਿਤੇ ਚਿੰਗਾਰੀ, ਕਿਤੇ ਉਹ ਦੇਸ਼ ਭਗਤੀ ਦੀ ਪੰਜਾਬ ਪ੍ਰਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਹੈ ਵੀ ਇਹਨਾਂ ਬੱਚਿਆਂ ਨੇ ਵੀ ਕਿੱਥੋਂ ਤੱਕ ਜਾਣਾ ਹੈਗਾ। ਕਿਉਂਕਿ ਭਗਤ ਸਿੰਘ ਦੇ ਚਾਚਾ ਜੀ ਲਾ ਲਓ ਜਾਂ ਊਧਮ ਸਿੰਘ ਹੋਣੀ ਲਾ ਲਓ, ਜਿੰਨੇ ਵੀ ਇਨਕਲਾਬੀ ਰਹੇ ਨੇਗੇ, ਜਾਂ ਤਾਂ ਉਹ ਆਪਣੇ ਪੜ੍ਹਾਈ ਦੇ ਦੌਰਾਨ ਜਾਂ ਪਰਿਵਾਰ ਦੇ ਵਿੱਚ, ਜਿਵੇਂ ਭਗਤ ਸਿੰਘ ਦੇ ਚਾਚਾ ਜੀ ਸੀ ਅਜੀਤ ਸਿੰਘ ਜੀ, ਠੀਕ ਹੈ ਨਾ, ਪਗੜੀ ਸੰਭਾਲ ਜੱਟਾ ਲਹਿਰ ਦੇ ਉਹ ਵੀ ਸੰਸਥਾਪਕ ਰਹੇ ਨੇਗੇ। ਸੋ ਇਹ ਗੋਲੀਆਂ ਦੇ ਨਿਸ਼ਾਨ ਨੇਗੇ ਜੋ ਅੱਜ ਵੀ ਜਲਿਆਂ ਵਾਲੇ ਬਾਗ ਦੇ ਵਿੱਚ ਬਾਖੂਬੀ ਕਾਇਮ ਨੇ ਦੋਸਤੋ। ਇਹ ਗਵਾਹੀ ਭਰਦੇ ਨੇ ਉਸ ਸਮੇਂ ਦੀ ਕਿ ਕਿੰਨਾ ਧੱਕਾ ਹੋਇਆ ਹੋਵੇਗਾ ਲੋਕਾਂ ਦੇ ਨਾਲ, ਠੀਕ ਹੈ ਨਾ, ਜਿਹਦੇ ਨਾਲ ਕਿ ਦਲ ਦੀਵਾਰਾਂ ਵੀ ਇਸ ਐਂ ਸਾਰਣੀ ਕੀਤੀਆਂ ਪਈਆਂ ਨੇ। ਸੋ ਪ੍ਰੋਜੈਕਟਾਂ ਦੇ ਰਾਹੀਂ ਇੱਥੇ ਸਭ ਕੁਝ ਸਮਝਾਇਆ ਗਿਆ ਹੈਗਾ, ਕੀ ਕੀ ਸਮਾਂ ਸੀ, ਕਿਵੇਂ ਕਿਵੇਂ ਲੋਕਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਆਈ। ਮੈਗਜ਼ੀਨਾਂ ਛਪੀਆਂ ਅਤੇ ਅੰਗਰੇਜ਼ ਸ਼ਾਸਕਾਂ ਕੋਲੇ ਇਹ ਗੱਲਾਂ ਬਾਤਾਂ ਜਾਂਦੀਆਂ ਨੇਗੀਆਂ, ਹੈ ਨਾ, ਦੁਨੀਆ ਲੈਵਲ ਦੇ ਉੱਪਰ, ਜੋ ਕਿ ਅੰਗਰੇਜ਼ ਇਸ ਚੀਜ਼ ਨੂੰ ਚੰਗਾ ਨਹੀਂ ਮੰਨਦੇ ਸੀਗੇ, ਉਹ ਹੇਟ ਕਰਦੇ ਸੀਗੇ ਕਿ ਵੀ ਸਾਡੇ ਮਤਲਬ ਜ਼ੁਲਮ ਦੀ ਜੋ ਗੱਲਬਾਤ ਹੈ ਉਹ ਅੱਗੇ ਲੀਕ ਆਊਟ ਨਾ ਹੋਵੇ। ਸੋ ਬਈ ਇੱਥੇ ਆ ਕੇ ਕੁਝ ਸਮੇਂ ਦੇ ਲਈ ਮਨ ਖਾਮੋਸ਼ ਜਿਹਾ ਹੋ ਗਿਆ, ਆਪਣੇ ਆਪ ਤੋਂ ਕੁਝ ਕੁ ਜਜ਼ਬਾਤ ਮਤਲਬ ਬਾਹਰ ਹੋ ਗਏ। ਸੋ ਇਹ ਅੱਜ ਆਪਣਾ ਸੀ ਜਲ੍ਹਿਆਂ ਵਾਲੇ ਬਾਗ ਦਾ ਛੋਟਾ ਜਿਹਾ ਇੱਥੇ ਆਪਾਂ ਟੂਰ ਸੀਗਾ ਸਾਡਾ। ਇਹ ਤਾਂ ਅਸੀਂ ਦੋਸਤੋ ਕੋਰੀਡੋਰ ਤੋਂ ਅਸੀਂ ਵਾਪਸ, ਕੋਰੀਡੋਰ ਤੋਂ ਮੁੜਦੇ ਹੋਏ ਹੋਏ ਮਤਲਬ ਲੰਘਣ ਨੂੰ ਮਨ ਨਹੀਂ ਕੀਤਾ ਦੂਰ, ਅਤੇ ਮਨ ਮੰਨਿਆ ਕਿ ਆਪਾਂ ਇੱਕ ਵਾਰ jalianwala bagh ਜ਼ਰੂਰ ਜਾ ਕੇ ਆਵਾਂਗੇ। ਸੋ ਇਸ ਤਰ੍ਹਾਂ ਆਪਣੇ ਸ਼ਹੀਦਾਂ ਨੂੰ ਜਾਂ ਉਹਨਾਂ ਦੀ ਸ਼ਹਾਦਤ ਨੂੰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਦੋਸਤੋ। ਸੋ ਇਹ ਸਮਾਰਕ ਬਣਿਆ ਹੋਇਆ ਹੈਗਾ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ।
ਬਹੁਤ ਦੂਰ ਦੁਰਾਡੇ ਦੇ ਲੋਕ ਇੱਥੇ ਆਉਂਦੇ ਨੇਗੇ, ਵਰਲਡ ਲੈਵਲ ਤੱਕ ਦੇ ਲੋਕ ਇੱਥੇ ਆਉਂਦੇ ਨੇ। ਉਹ ਆ ਕੇ ਵੇਖਦੇ ਨੇਗੇ ਕਿ ਵੀ ਇਸ ਦੇ ਪਿੱਛੇ ਰਾਜ ਕੀ ਹੈਗਾ। ਜੇ ਜਲਿਆਂਵਾਲਾ ਬਾਗ ਇਹਦਾ ਨਾਮ ਰੱਖਿਆ ਤਾਂ ਰੱਖਿਆ ਕਿਉਂ, ਕੀ ਕਾਰਨ ਸੀਗਾ ਇਹਦਾ। ਸੋ ਕੁਝ ਕੁ ਲੋਕ ਆ ਕੇ ਇੱਥੇ ਗਲਤ ਹਰਕਤਾਂ ਵੀ ਕਰਦੇ ਨੇ। ਸੋ ਇਹ ਗੱਲਾਂ ਮਾੜੀਆਂ ਹੁੰਦੀਆਂ ਨੇ, ਕਿਉਂਕਿ ਇੱਕ ਸ਼ਹੀਦਾਂ ਦੀ ਇਹ ਧਰਮ ਧਰਤੀ ਹੈਗੀ ਦੋਸਤੋ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਕੁਝ ਵੀ ਨਹੀਂ ਹੈ, ਅਤੇ ਜਿਨ੍ਹਾਂ ਨੂੰ ਪਤਾ ਹੈਗਾ ਤਾਂ ਉਹਨਾਂ ਲਈ ਬਹੁਤ ਕੁਝ ਹੈ ਦੋਸਤੋ। ਇਹ ਇੱਕ ਅਖੰਡ ਜੋਤ ਹੈ ਦੋਸਤੋ, ਇੱਥੇ ਅਮਰ ਜੋਤ ਵੀ ਕਹਿ ਦਿੰਦੇ ਨੇ ਇਹਨੂੰ, ਜੋ ਚੌਵੀ ਘੰਟੇ ਹੀ ਬਲਦੀ ਰਹਿੰਦੀ ਹੈਗੀ ਦੋਸਤੋ। ਸੋ ਇਹਦੇ ਨਾਲ ਵੀ ਇੱਕ ਥੀਏਟਰ ਹੈ ਅਤੇ ਨਾਲ ਹੀ ਇੱਥੋਂ ਬਾਹਰ ਜਾਣ ਦਾ ਰਸਤਾ ਹੈਗਾ। ਸੋ ਆਪਾਂ ਵੀ ਇੱਥੇ ਨਤਮਸਤਕ ਹੋਵਾਂਗੇ ਆਪਣੇ ਸ਼ਹੀਦਾਂ ਦੇ ਲਈ। ਹਰ ਇੱਕ ਬੰਦੇ ਦੀ ਦੌੜ ਹੁੰਦੀ ਹੈ ਜ਼ਿੰਦਗੀ ਦੇ ਵਿੱਚ ਕਿ ਕੁਝ ਨਾ ਕੁਝ ਸਮਾਜ ਦੇ ਲਈ, ਆਪਣੇ ਪੰਜਾਬ ਜਾਂ ਦੇਸ਼ ਦੇ ਪ੍ਰਤੀ ਕੁਝ ਕੀਤਾ ਜਾਵੇ। ਸੋ ਸਮਾਂ ਆਉਣ 'ਤੇ ਆਪਣੇ ਆਪ ਹੀ ਡਿਊਟੀਆਂ ਲੱਗ ਜਾਂਦੀਆਂ ਨੇ, ਪਰ ਉਹ ਚਿੰਗਾਰੀ ਦਾ ਹੋਣਾ ਖੂਨ ਦੇ ਵਿੱਚ ਜ਼ਰੂਰੀ ਹੁੰਦਾ ਦੋਸਤੋ। ਜਿਵੇਂ ਇਹ ਪੰਜਾਬ ਦਾ ਇਤਿਹਾਸ ਦੱਸਿਆ ਗਿਆ, ਜਿੰਨੇ ਤੁਸੀਂ ਇਹ ਫੋਟੋਆਂ ਦੇ ਵਿੱਚ ਇੱਕ ਇਨਕਲਾਬੀ ਵੀਰਾਂ ਨੂੰ ਦੇਖ ਰਹੇ ਹੋ, ਸਾਰੇ ਪੰਜਾਬ ਦੇ ਹੀ ਇਹ ਬਜ਼ੁਰਗ ਜਾਂ ਪੰਜਾਬ ਦੇ ਹੀ ਨੌਜਵਾਨ ਜਾਂ ਧੀਆਂ ਜਾਂ ਸਾਡੀਆਂ ਮਾਵਾਂ ਸੀ, ਜਿਨ੍ਹਾਂ ਨੇ ਉਸ ਸੰਘਰਸ਼ ਦੇ ਵਿੱਚ ਵੱਡਾ ਰੋਲ ਅਦਾ ਕੀਤਾ। ਸੋ ਥੀਏਟਰ ਚੱਲ ਰਿਹਾ, ਥੀਏਟਰ ਦੇ ਵਿੱਚ ਸਾਰੀ ਗੱਲਬਾਤ ਨੂੰ ਬਖੂਬੀ ਢੰਗ ਦੇ ਨਾਲ ਸਮਝਾਇਆ ਜਾ ਰਿਹਾ ਹੈਗਾ। ਸੋ ਉਹ ਲਹਿਰ ਹੀ ਕੁਝ ਇੱਦਾਂ ਦੀ ਸੀ ਦੋਸਤੋ ਉਸ ਸਮੇਂ, ਜਿਵੇਂ ਪਗੜੀ ਸੰਭਾਲ ਲਹਿਰ ਚੱਲੀ ਅਤੇ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਉਸ ਦਾ ਕਰੇਜ਼ ਸੀਗਾ ਉਸ ਸਮੇਂ, ਨੌਜਵਾਨਾਂ ਦੇ ਵਿੱਚ ਪੱਗਾਂ ਬੰਨ੍ਹਣ ਦਾ, ਕੁੜੀਆਂ ਦੇ ਵਿੱਚ ਸਿਰ 'ਤੇ ਚੁੰਨੀ ਰੱਖਣ ਦਾ, ਹੈ ਨਾ। ਸਮੇਂ ਸਮੇਂ ਦੀਆਂ ਗੱਲਾਂ ਨੇ। ਸੋ ਦੋਸਤੋ, ਅੱਜ ਲਈ ਇੰਨਾ ਸੀ, ਦਿਓ ਇਜਾਜ਼ਤ। ਅਗਲੀ ਵਾਰ ਫਿਰ ਕਿਸੇ ਨਵੀਂ ਜਗ੍ਹਾ ਦੇ ਉੱਪਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਫਿਰ ਤੋਂ ਸਾਂਝ ਪਾਵਾਂਗੇ। ਸੋ ਤਦ ਤੱਕ ਦੇ ਲਈ ਸਾਰੇ ਹੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ।